ਸਵੇਰ ਦਾ ਟਾਈਮ ਆ, ਸ਼ਾਇਦ ਕਈ ਲੋਕ ਉੱਠੇ ਵੀ ਨਹੀਂ ਹੋਣੇ, ਉਦੋਂ ਤੋਂ ਸੰਤ ਜੀ ਆ ਜਾਂਦੇ ਆ ਇੱਥੇ ਤੇ ਆ ਕੇ ਘਰ ਘਰ ਪ੍ਰਸ਼ਾਦੇ ਤੇ ਹੋਰ ਜਿਹੜੀ ਵੀ ਚੀਜ਼ ਦੀ ਕਿਸੇ ਨੂੰ ਜ਼ਰੂਰਤ ਆ ਉਹ ਪਹੁੰਚਾਉਣ ਦੀ ਸੇਵਾ ਨਿਭਾਉਂਦੇ ਆ।
ਬਹੁਤ ਸਾਡੀ ਹੈਲਪ ਬਾਬਾ ਜੀ ਬਹੁਤ ਕਰਨ ਡਿਆ ਵਾ। ਇਹ ਨਾ ਹੁੰਦੇ ਤੇ ਅਸੀਂ ਤੇ ਭੁੱਖੇ ਮਰ ਜਾਂਦੇ। ਰੋਟੀ ਪਾਣੀ ਸਾਨੂੰ ਸਾਰਾ ਕੁਝ ਪਹੁੰਚਾਉਣ ਡਏ, ਤਰਪਾਲਾਂ ਸਾਰਾ ਕੁਝ ਸਾਨੂੰ ਬਾਬਾ ਜੀ ਪਹੁੰਚਾਉਣ ਡਏ ਆ।
ਹੁਣ ਪਾਣੀ ਜ਼ਿਆਦਾ ਕਈ ਵਾਰੀ ਨਹੀਂ ਬੰਦਾ ਤਿਆਰ ਕਰ ਸਕਦਾ ਯਾਰ ਚੀਜ਼ਾਂ ਨੂੰ, ਤਾਂ ਉੱਥੇ ਖਾਣਾ ਵੀ ਪਹੁੰਚਦਾ ਤੇ ਜਿਹੜੀ ਵੀ ਚੀਜ਼ ਦੀ ਉਸ ਘਰੇ ਜ਼ਰੂਰਤ ਹੈ ਉਹ ਵੀ ਪੁੱਛ ਕੇ ਪਹੁੰਚਾਈ ਜਾਂਦੀ ਆ। ਮੈਂ ਅੱਜ ਤਾਂ ਹੀ ਨਾਲ ਆਇਆ ਸੀ ਆਹ ਚੀਜ਼ਾਂ ਤੁਹਾਨੂੰ ਦਿਖਾਉਣ ਕਿ ਤੁਹਾਨੂੰ ਪਤਾ ਤਾਂ ਲੱਗੇ ਕਿ ਸਿਸਟਮ ਚੱਲ ਕਿਵੇਂ ਰਹੇ ਆ। ਮਤਲਬ ਤੁਸੀਂ ਇਸ ਥਾਂ ਦੀ ਇਹ ਕਹਾਣੀ ਦੇਖੋ ਵੀ ਬੰਦਿਆਂ ਦਾ ਤਾਂ ਹਾਲ ਮਾੜਾ ਹੈਗਾ ਹੀ ਹੈਗਾ, ਉਹ ਜਾਨਵਰ ਆ ਜਿਹੜਾ ਉਹਨੂੰ ਵੀ ਕਿੰਨੀ ਭੁੱਖ ਲੱਗੀ ਹੋਊਗੀ ਕਿ ਉਹਨੇ ਵੀ ਜਿੰਨੀ ਤੇਜ਼ੀ ਨਾਲ ਜਿੰਨੀ ਭੁੱਖ ਨਾਲ ਰੋਟੀ ਖਾਧੀ ਆ। ਇਹ ਹਾਲਾਤ ਆ।
ਇੱਥੇ ਸਾਢੇ ਕੁ ਤਿੰਨ ਸੌ ਘਰ ਆ ਜਿਹੜਾ ਬਾਹਰ ਹੈ, ਕਿਉਂਕਿ ਇੱਥੇ ਬੱਝਵਾਂ ਪਿੰਡ ਕੋਈ ਨਹੀਂ ਗਾ, ਜਿੱਥੇ ਹੈ ਵੀ ਪੱਚੀ ਤੀਹ ਘਰਾਂ ਤੋਂ ਵੱਧ ਨਹੀਂ ਗੇ, ਤੇ ਬਾਕੀ ਇਕੱਲੇ ਇਕੱਲੇ ਖੇਤਾਂ 'ਚ ਬੈਠੇ ਆ, ਕਿਉਂਕਿ ਇਹੋ ਜਿਹੇ ਹਾਲਾਤਾਂ ਵਿੱਚ ਸਾਰਿਆਂ ਦੇ ਰਹਿਣਾ ਔਖਾ।
ਤੇ ਪਰ ਲੋਕ ਜੇ ਤੁਸੀਂ ਜਾਣਦੇ ਹੋ ਸਭ ਤੋਂ ਵੱਡੀ ਇਸ ਵੇਲੇ ਇੱਥੇ ਦਿੱਕਤ ਕਿਹੜੀ?
ਉਹ ਨਾ ਜਿਹੜੀ ਹੈਗੀ ਇਸ ਵੇਲੇ ਉੱਤੇ ਮੀਂਹ ਪੈ ਰਿਹਾ, ਕਿਉਂਕਿ ਜਿਹੜੇ ਘਰ ਆ ਜਿਨ੍ਹਾਂ ਦੇ ਲੈਂਟਰ ਨਹੀਂ ਪਏ ਹੋਏ ਤੇ ਉਹਨਾਂ ਦੇ ਉੱਤੇ ਬਾਲਿਆਂ ਦੀਆਂ ਛੱਤਾਂ ਤੇ ਉਹ ਸਾਰੇ ਚੋਈ ਜਾਂਦੇ ਟਿਪਕ ਟਿਪਕ।
ਹਾਂ ਹਾਂਜੀ,
ਉਸ ਦਿਨ ਤੋਂ ਹੀ ਅਸੀਂ ਜਦੋਂ ਇਹਨਾਂ ਦੀ ਹਾਲਤ ਦੇਖੀ, ਫਿਰ ਆਹ ਤਰਪਾਲਾਂ ਜਿਹੜੀਆਂ ਹੈਗੀਆਂ ਇਹਨਾਂ ਨੂੰ ਲਿਆ ਕੇ ਦੇ ਰਹੇ ਹਾਂ, ਤਾਂ ਕਿ ਜਿਹੜੇ ਸਮਾਨ ਆ ਇਹ ਕੁਛ ਜਿੱਥੇ ਪਾਣੀ ਤਾਂ ਚੜ੍ਹਦਾ ਫਿਰ ਆਪਣਾ ਸਮਾਨ ਕੋਠਿਆਂ ਤੇ ਰੱਖ ਲੈਂਦੇ ਆ।
ਮੈਂ ਅੱਜ ਤਾਂ ਹੀ ਨਾਲ ਆਇਆ ਸੀ ਆਹ ਚੀਜ਼ਾਂ ਤੁਹਾਨੂੰ ਦਿਖਾਉਣ ਕਿ ਤੁਹਾਨੂੰ ਪਤਾ ਤਾਂ ਲੱਗੇ ਕਿ ਸਿਸਟਮ ਚੱਲ ਕਿਵੇਂ ਰਹੇ ਆ। ਇੰਟਰਨੈਟ ਤੇ ਬਹੁਤ ਕੁਝ ਚੱਲਦਾ ਹੁੰਦਾ ਨਾ ਵੀ ਉਹ ਸੇਵਾ ਕਰ ਰਿਹਾ, ਉਹ ਸੇਵਾ ਕਰ ਰਿਹਾ। ਤੁਸੀਂ ਜ਼ਮੀਨ ਤੇ ਆਓ, ਤੁਹਾਨੂੰ ਪਤਾ ਲੱਗੂਗਾ ਕਿ ਅਸਲ ਬੰਦੇ ਕਿਹੜੇ ਆ ਜਿਹੜੇ ਇੱਥੇ ਲੱਗੇ ਪਏ ਆ। ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ navreet sivia. ਘਰਾਂ 'ਚ ਬੈਠੇ ਬਹੁਤ ਲੋਕਾਂ ਨੂੰ ਇਹ ਚਿੰਤਾ ਹੋ ਰਹੀ ਹੋਊਗੀ ਹੋਊਗੀ ਵੀ ਯਾਰ ਕਿਵੇਂ ਪਹੁੰਚਦਾ ਸਮਾਨ ਉੱਥੇ, ਜਿੱਥੇ ਲੋਕ ਮੀਂਹ ਦੇ ਕਰਕੇ ਉਹਨਾਂ ਦੇ ਘਰ ਘਿਰ ਗਏ ਆ, ਉੱਥੇ ਸਮਾਨ, ਪ੍ਰਸ਼ਾਦੇ, ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹਦੀ ਵੀ ਉਹਨੂੰ ਜ਼ਰੂਰਤ ਆ। ਇੱਥੋਂ ਤੱਕ ਕਿ ਜੇ ਕੋਈ ਪ੍ਰਸ਼ਾਦੇ ਆਪ ਤਿਆਰ ਕਰ ਸਕਦਾ ਉਹਦੇ ਲਈ ਸਿਲੰਡਰ ਵੀ ਕਿਵੇਂ ਪਹੁੰਚਦੇ ਆ, ਉਹ ਸਾਰਾ ਕੁਛ ਅੱਜ ਤੁਹਾਨੂੰ ਦਿਖਾਉਣੇ ਆ। ਮੇਰੇ ਨਾਲ ਸੰਤ ਸੀਚੇਵਾਲ ਜੀ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ, ਸਮਝਣ ਦੀ ਕੋਸ਼ਿਸ਼ ਇਹ ਵੀ ਕਰਾਂਗੇ ਵੀ ਕਿਵੇਂ ਇਹ ਸਾਰਾ ਮੈਨੇਜ ਕਰ ਰਹੇ ਆ ਇੱਥੇ। ਫਿਲਹਾਲ ਜਿਹੜੀ ਕਿਸ਼ਤੀ ਦੇ ਵਿੱਚ ਬੈਠੇ ਆ, ਇਹ ਘਰ ਘਰ ਜਾ ਰਹੀ ਆ। ਸਵੇਰ ਦਾ ਟਾਈਮ ਆ, ਸ਼ਾਇਦ ਕਈ ਲੋਕ ਸੁਬਾਹ ਉੱਠੇ ਵੀ ਨਹੀਂ ਹੋਣੇ, ਉਦੋਂ ਤੋਂ ਸੰਤ ਜੀ ਆ ਜਾਂਦੇ ਆ ਇੱਥੇ ਤੇ ਆ ਕੇ ਘਰ ਘਰ ਪ੍ਰਸ਼ਾਦੇ ਤੇ ਹੋਰ ਜਿਹੜੀ ਵੀ ਚੀਜ਼ ਦੀ ਕਿਸੇ ਨੂੰ ਜ਼ਰੂਰਤ ਆ ਉਹ ਪਹੁੰਚਾਉਣ ਦੀ ਸੇਵਾ ਨਿਭਾਉਂਦੇ ਆ। ਆਹ ਪ੍ਰਸ਼ਾਦੇ ਪਏ ਆ, ਇਹ ਦਾਲ ਆ, ਤੇ ਇੱਧਰ ਪਿਛਲੇ ਪਾਸੇ ਆ ਟੈਂਟ ਦੇ ਵਿੱਚ ਜੇ ਤੁਸੀਂ ਮਾੜਾ ਦਿਖਾਊਗਾ ਬਾਈ ਤੁਹਾਨੂੰ, ਇਹਦੇ ਵਿੱਚ ਪੂਰਾ ਪਾਣੀ ਦੀਆਂ ਬੋਤਲਾਂ, ਤਰਪਾਲਾਂ, ਆਸੇ-ਪਾਸੇ ਨਾ ਘਰਾਂ ਦੇ ਉੱਤੇ ਜਿਹੜੀਆਂ ਵੀ ਤਰਪਾਲਾਂ ਤੁਹਾਨੂੰ ਦਿਸਦੀਆਂ, ਕਿਸੇ ਨੇ ਕੋਈ ਸਮਾਨ ਢਕਿਆ ਵਾ, ਕਿਸੇ ਨੇ ਹੋਰ ਛੱਤਾਂ ਦੇ ਉੱਤੇ, ਉਹ ਤਰਪਾਲਾਂ ਦੇ ਵਿੱਚੋਂ ਮੈਂ ਇੰਨੀ ਕੁ ਇੰਨੀ ਕੁ ਗਰੰਟੀ ਕਰਦਾ ਕਿ ਅੱਸੀ ਨੱਬੇ ਪਰਸੈਂਟ ਤਰਪਾਲਾਂ ਸੰਤ ਸੀਚੇਵਾਲ ਜੀ ਨੇ ਹੀ ਉੱਥੇ ਮੁਹੱਈਆ ਕਰਾਈਆਂ ਤਾਂ ਕਿ ਲੋਕਾਂ ਦਾ ਕੀਮਤੀ ਸਮਾਨ ਬਚ ਸਕੇ। ਤਾਂ ਹੁਣ ਇੱਕ ਘਰੇ ਪਹੁੰਚੇ ਹਾਂ ਆਪਾਂ, ਇੱਥੇ ਪ੍ਰਸ਼ਾਦੇ ਆ ਜਿਹੜੇ ਉਹ ਵਰਤਾਉਣੇ ਆ ਬਾਬਾ ਜੀ ਨੇ। ਮੈਂ ਉਹਨੇ ਗੱਲ ਵੀ ਕਰੀ ਚੱਲੂੰਗਾ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਮੀਂਹ ਪਈ ਜਾਂਦਾ, ਮੈਨੂੰ ਵਿੱਚ ਵਿੱਚ ਨਾ ਐਂ ਹੱਥ ਕਰਨਾ ਪਿਆ ਕਰੂਗਾ, ਹਨਾ, ਮੈਂ ਪਹਿਲਾਂ ਦੱਸਦਾ।
<laughs> ਕੋਈ ਗੱਲ ਨਹੀਂ।
ਤੇ ਕਿੰਨੇ ਵਜੇ ਬਾਬਾ ਜੀ ਉੱਠ ਜਾਂਦੇ ਹੋ?
ਅਸੀਂ ਤਾਂ ਸਵੇਰੇ ਦੋ ਢਾਈ ਵਜੇ ਦੇ ਉੱਠੇ ਹਾਂ।
ਤੇ ਕੰਮ ਤੇ ਇੱਥੇ?
ਹਾਂ, ਇੱਥੇ ਅਸੀਂ ਅੱਠ ਵਜੇ ਆ ਗਏ ਸੀਗੇ, ਸਵਾ ਅੱਠ ਵਜੇ।
ਇੱਥੇ ਅੱਠ ਵਜੇ, ਮਤਲਬ ਉਹ ਵੀ ਤਾਂ ਇਹੀ ਕੰਮ 'ਚ ਹੀ ਲੱਗੇ ਹੋਣੇ।
ਹਾਂ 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 ਸਵੇਰ ਤੋਂ ਪਹਿਲਾਂ ਆਪਣਾ ਸਿਮਰਨ ਭਜਨ, ਫਿਰ ਉੱਥੇ ਪਾਠ ਚੱਲਦੇ ਆ, ਅਰਦਾਸ ਕਰਕੇ ਲੰਗਰ ਪ੍ਰਸਾਦਾ ਤਿਆਰ ਕਰਕੇ ਫਿਰ ਉੱਥੋਂ ਸੁਲਤਾਨਪੁਰ, ਸੁਲਤਾਨਪੁਰ ਤੋਂ ਫਿਰ ਇੱਥੇ ਆ ਜਾਂਦੇ।
ਕਿੰਨੇ ਘਰ ਪੀੜਤ ਹੋਏ ਆ ਬਾਬਾ ਜੀ ਇੱਥੇ?
ਇੱਥੇ ਸਾਢੇ ਕੁ ਤਿੰਨ ਸੌ ਘਰ ਆ ਜਿਹੜਾ ਬਾਹਰ ਹੈ, ਕਿਉਂਕਿ ਇੱਥੇ ਬੱਝਵਾਂ ਪਿੰਡ ਕੋਈ ਨਹੀਂ ਗਾ, ਜਿੱਥੇ ਹੈ ਵੀ ਪੱਚੀ ਤੀਹ ਘਰਾਂ ਤੋਂ ਵੱਧ ਨਹੀਂ ਗੇ, ਤੇ ਬਾਕੀ ਇਕੱਲੇ ਇਕੱਲੇ ਖੇਤਾਂ 'ਚ ਬੈਠੇ ਆ।
ਹਾਂ, ਠੀਕ।
ਤੇ ਉਹਨਾਂ ਨੂੰ ਜਿਹੜੀ ਹੈਗੀ ਆ ਕੋਸ਼ਿਸ਼ ਆ।
ਹੂੰ ਕੋਈ ਨਹੀਂ, ਤੁਸੀਂ ਵਰਤਾ ਦਿਓ ਪਹਿਲਾਂ ਪ੍ਰਸ਼ਾਦੇ। ਤਾਂ ਐਂ ਇੱਥੇ ਥਾਂ ਤੇ ਜਿੱਥੇ ਲੋਕ ਬੈਠੇ ਆ, ਹੁਣ ਪਾਣੀ ਜ਼ਿਆਦਾ ਕਈ ਵਾਰੀ ਨਹੀਂ ਬੰਦਾ ਤਿਆਰ ਕਰ ਸਕਦਾ ਯਾਰ ਚੀਜ਼ਾਂ ਨੂੰ, ਤਾਂ ਉੱਥੇ ਖਾਣਾ ਵੀ ਪਹੁੰਚਦਾ ਤੇ ਜਿਹੜੀ ਵੀ ਚੀਜ਼ ਦੀ ਉਸ ਘਰੇ ਜ਼ਰੂਰਤ ਹੈ ਉਹ ਵੀ ਪੁੱਛ ਕੇ ਪਹੁੰਚਾਈ ਜਾਂਦੀ ਆ। ਮੈਂ ਅੱਜ ਤਾਂ ਹੀ ਨਾਲ ਆਇਆ ਸੀ ਆਹ ਚੀਜ਼ਾਂ ਤੁਹਾਨੂੰ ਦਿਖਾਉਣ ਕਿ ਤੁਹਾਨੂੰ ਪਤਾ ਤਾਂ ਲੱਗੇ ਕਿ ਸਿਸਟਮ ਚੱਲ ਕਿਵੇਂ ਰਹੇ ਆ। ਇੰਟਰਨੈਟ ਤੇ ਬਹੁਤ ਕੁਝ ਚੱਲਦਾ ਹੁੰਦਾ ਨਾ ਵੀ ਉਹ ਸੇਵਾ ਕਰ ਰਿਹਾ, ਉਹ ਸੇਵਾ ਕਰ ਰਿਹਾ। ਤੁਸੀਂ ਜ਼ਮੀਨ ਤੇ ਆਓ, ਤੁਹਾਨੂੰ ਪਤਾ ਲੱਗੂਗਾ ਕਿ ਅਸਲ ਬੰਦੇ ਕਿਹੜੇ ਆ ਜਿਹੜੇ ਇੱਥੇ ਲੱਗੇ ਪਏ ਆ। ਤੇ ਅੱਛਾ ਜੀ, ਆਪਾਂ ਸੀਗੇ ਵੀ ਇੰਨੇ ਘਰ ਇੱਥੇ ਆ ਜਿਹੜੇ ਉਹ ਜਮਾਂ ਹੀ ਵਿੱਚ ਆ, ਇੱਕ ਤਰ੍ਹਾਂ ਟਾਪੂ 'ਚ ਆ ਜਿਹੜੇ
ਜਮਾਂ ਇਹ, ਕਿਉਂਕਿ ਇੱਥੇ ਜਿੱਥੋਂ ਆਪਾਂ ਪੁਲ ਤੋਂ ਉਤਰੇ ਆ, ਕਿਉਂਕਿ ਸਾਢੇ ਪੈਂਤੀ ਸੌ ਏਕੜ ਜ਼ਮੀਨ ਆ ਤੇ ਇਹਦੇ ਵਿੱਚ ਉੱਦਾਂ ਸਤਾਰਾਂ ਪਿੰਡਾਂ ਦੀ ਜ਼ਮੀਨ ਪੈਂਦੀ ਆ, ਪਰ ਇੱਥੇ ਤਿੰਨ ਦੋ ਸਕੂਲ ਆ, ਤਿੰਨ ਪੰਚਾਇਤਾਂ, ਜਿਹੜੇ ਲੋਕ ਆ ਇਕੱਲੇ ਇਕੱਲੇ ਘਰਾਂ 'ਚ ਰਹਿੰਦੇ ਆ, ਆਪੋ ਆਪਣੇ ਖੇਤਾਂ ਦੇ ਵਿੱਚ ਉਹਨਾਂ ਨੇ ਆਪਣੇ ਜਿਹੜਾ ਹੈ ਘਰ ਬਣਾਏ ਹੋਏ ਆ, ਉੱਥੇ ਵੱਧ ਵੱਧ ਰਹਿੰਦੇ, ਕਿਉਂਕਿ ਇਹ ਇੱਕ ਪਿੰਡ ਤੋਂ ਨਹੀਂ, ਵੱਖ-ਵੱਖ ਪਿੰਡਾਂ ਤੋਂ ਆਉਂਦੇ ਆ।
ਹਾਂਜੀ, ਹੂੰ ਡੇਰਿਆਂ 'ਚ ਵੱਧ ਰਹਿੰਦੇ ਆ ਹਨਾ ਲੋਕ ਇੱਥੇ? ਹਾਂ।
ਆਪਣਾ ਉੱਥੇ ਜਿਹੜੇ ਵੈਸੇ ਜ਼ਿਆਦਾ ਮਿਹਨਤਕਸ਼ ਲੋਕ ਆ ਜ਼ਿਆਦਾ, ਕਿਉਂਕਿ ਇਹੋ ਜਿਹੇ ਹਾਲਾਤਾਂ ਵਿੱਚ ਸਾਰਿਆਂ ਦੇ ਰਹਿਣਾ ਔਖਾ।
ਹੂੰ।
ਆਮ ਜਿਹੜੇ ਹੈਗੇ ਆ ਇਹ ਯੂਜ਼ ਟੂ ਵੀ ਹੋ ਚੁੱਕੇ ਆ, ਕਿਉਂਕਿ ਪਾਣੀ ਤਕਰੀਬਨ ਇੱਥੇ ਪਿਛਲੇ ਸਾਲ ਨਹੀਂ ਆਇਆ, ਤੇਈ 'ਚ ਵੀ ਆਇਆ, ਉੱਨੀ 'ਚ ਵੀ ਆਇਆ।
ਆਪਾਂ ਇੱਥੇ ਚੌਥੇ ਤੁਹਾਡੇ ਨਾਲ ਜਾ ਰਹੇ ਸੀ, ਇੱਕ ਬਾਬਾ ਜੀ ਮਿਲੇ ਸੀਗੇ ਜਿਹੜੇ ਉਹ ਬਾਹਲੇ ਹੌਸਲੇ ਦੀਆਂ ਗੱਲਾਂ ਕਰਦੇ ਸੀ। ਉਹ ਮੈਂ ਉਹਨਾਂ ਨੂੰ ਜਦੋਂ ਇੰਟਰਨੈਟ ਤੇ ਹਨਾ ਅਸੀਂ ਪਾਇਆ ਉਹਨਾਂ ਦਾ ਪ੍ਰੋਗਰਾਮ, ਤੇ ਲੋਕ ਕਹਿੰਦੇ ਵੀ ਇਹ ਬੰਦੇ ਕਿੰਨੇ ਹੌਸਲੇ ਵਾਲੇ ਆ। ਇਹਦਾ ਕਾਰਨ ਇਹੀ ਆ ਵੀ ਬਾਰ-ਬਾਰ ਪਾਣੀ ਆਉਂਦਾ ਹੀ ਇੱਥੇ,
ਕਿਉਂਕਿ ਦੋਨੋਂ ਦਰਿਆ ਇਹਦੇ ਦੋਹੀਂ ਪਾਸੇ ਵਗਦਾ, ਲਹਿੰਦੇ ਵੀ ਤੇ ਚੜ੍ਹਦੇ ਵੀ, ਉੱਤਰ ਵੀ ਤੇ ਦੱਖਣ ਵੀ।
ਸ਼੍ਰੀਲੰਕਾ ਹੀ ਆ।
ਸ੍ਰੀਲੰਕਾ, ਪੰਜਾਬ ਦੀ ਸ੍ਰੀਲੰਕਾ ਹੀ ਸਮਝ ਲਓ, ਕਿਉਂਕਿ ਅੱਗੇ ਤੇ ਇਹਨਾਂ ਦੇ ਕੋਈ ਪੁਲ ਨਹੀਂ ਸੀ, ਕਿਸ਼ਤੀ ਰਾਹੀਂ ਆਉਂਦੇ ਸੀ, ਬੱਚੇ ਵੀ ਕਿਸ਼ਤੀ ਰਾਹੀਂ ਪੜ੍ਹਨ ਜਾਂਦੇ ਸੀ, ਟੀਚਰ ਵੀ ਕਿਸ਼ਤੀ ਰਾਹੀਂ ਜਿਹੜੇ ਆਉਂਦੇ ਸੀ। ਹੁਣ ਆਹ ਪੁਲ ਬਣਨ ਨਾਲ ਇਹਨਾਂ ਨੂੰ ਸਹੂਲਤ ਹੋ ਗਈ, ਨਿਆਣੇ ਜਿਹੜੇ ਹੈਗੇ ਆ ਉਹ ਸੁਲਤਾਨਪੁਰ ਵੱਖ-ਵੱਖ ਏਰੀਏ ਦੇ ਵਿੱਚੋਂ ਚਲੇ ਜਾਂਦੇ ਆ, ਕਿਉਂਕਿ ਪਹਿਲਾਂ ਪੜ੍ਹਨ ਦਾ ਵੀ ਬੜਾ ਔਖਾ ਸੀ ਬੱਚਿਆਂ ਦੇ, ਕਿਸ਼ਤੀ ਤੋਂ ਬਿਨਾਂ ਕੋਈ ਰਾਹ ਹੀ ਨਹੀਂ ਸੀਗਾ ਹੋਰ।
ਕੀ ਦਿੱਕਤ ਕੀ ਆ ਰਹੀ ਆ ਸਭ ਤੋਂ ਵੱਡੀ ਇਸ ਵੇਲੇ ਜਿਹੜੀ ਇੱਥੇ ਲੋਕ ਬੈਠੇ ਆ ਘਰਾਂ 'ਚ? ਦੇਖੋ ਹਰੇ ਵੈਸੇ ਤਾਂ ਹੈਗੀ ਆ, ਜਦੋਂ ਘਰ ਵੀ ਕਈ ਲੋਕਾਂ ਦੇ ਤਾਂ ਇੱਥੇ ਰੁੜ ਗਏ ਆ, ਤੇ ਪਰ ਲੋਕ ਜੇ ਤੁਸੀਂ ਜਾਣਦੇ ਹੋ ਸਭ ਤੋਂ ਵੱਡੀ ਇਸ ਵੇਲੇ ਇੱਥੇ ਦਿੱਕਤ ਕਿਹੜੀ?
ਉਹ ਨਾ ਜਿਹੜੀ ਹੈਗੀ ਇਸ ਵੇਲੇ ਉੱਤੇ ਮੀਂਹ ਪੈ ਰਿਹਾ, ਕਿਉਂਕਿ ਜਿਹੜੇ ਘਰ ਆ ਜਿਨ੍ਹਾਂ ਦੇ ਲੈਂਟਰ ਨਹੀਂ ਪਏ ਹੋਏ ਤੇ ਉਹਨਾਂ ਦੇ ਉੱਤੇ ਬਾਲਿਆਂ ਦੀਆਂ ਛੱਤਾਂ, ਤੇ ਉਹ ਸਾਰੇ ਚੋਈ ਜਾਂਦੇ ਟਿਪਕ ਟਿਪਕ। ਉਸ ਦਿਨ ਤੋਂ ਹੀ ਅਸੀਂ ਜਦੋਂ ਇਹਨਾਂ ਦੀ ਹਾਲਤ ਦੇਖੀ, ਫਿਰ ਆਹ ਤਰਪਾਲਾਂ ਜਿਹੜੀਆਂ ਹੈਗੀਆਂ ਇਹਨਾਂ ਨੂੰ ਲਿਆ ਕੇ ਦੇ ਰਹੇ ਹਾਂ, ਤਾਂ ਕਿ ਜਿਹੜੇ ਸਮਾਨ ਇਹ ਕੁਛ ਜਿੱਥੇ ਪਾਣੀ ਤਾਂ ਚੜ੍ਹਦਾ ਫਿਰ ਆਪਣਾ ਸਮਾਨ ਕੋਠਿਆਂ ਤੇ ਰੱਖ ਲੈਂਦੇ ਆ, ਤੇ ਆਪ ਕਈ ਵਾਰ ਬਾਹਰ ਵੀ ਚਲ ਜਾਂਦੇ ਆ ਜਾਂ ਬੱਚਿਆਂ ਨੂੰ ਬਾਹਰ ਘੱਲ ਦਿੰਦੇ ਆ, ਆਪ ਇੱਥੇ ਰਹਿੰਦੇ ਆ। ਸੋ ਸਮਾਨ ਇਹਨਾਂ ਦਾ ਕੋਠਿਆਂ ਤੇ ਆ ਜਾਂ ਜਿਹੜਾ ਹੈਗਾ ਉੱਚੀ ਜਗ੍ਹਾ ਤੇ ਕਰਕੇ ਤੇ ਜਿਹੜੀ ਹੈਗੀ ਆ ਤਰਪਾਲਾਂ ਤਰਪੋਲਾਂ ਪਾ ਕੇ ਜਾ ਰਹੇ ਆ। ਇੱਧਰ ਦੇ ਆਏ ਪ੍ਰਸਾਦ ਆਪਾਂ ਨਾ। ਤੇ ਲੋਕ ਜਿਹੜੇ ਹੈਗੇ ਆ ਬੜੇ ਹੁਣ ਮਜਬੂਰ ਹੀ ਆ ਇੱਥੇ। ਹੁਣ ਆਪਾਂ ਕਵਾਂਗੇ ਵੀ ਕੀ ਹੈਗਾ ਇਹਨਾਂ ਘਰਾਂ ਦੇ ਪ੍ਰਸ਼ਾਦਾ ਇਹਨਾਂ ਘਰਾਂ 'ਚ। ਚਲੋ ਇੱਥੋਂ ਚਲੇ ਗਏ, ਠੀਕ ਹੈ। ਕੁਛ ਘਰ ਇਹਦੇ ਵਿੱਚੋਂ ਚਲੇ ਗਏ ਆ, ਕੁਛ ਉੱਠ ਗਏ ਕਿਉਂਕਿ ਉਹਨਾਂ ਦੇ ਪਸ਼ੂ ਕੱਢ ਲਏ ਆ, ਬਾਕੀ ਉਹਨਾਂ ਥੋੜਾ ਬਹੁਤਾ ਸਮਾਨ ਆ ਉਹਨਾਂ ਨੂੰ ਜਿੰਦਾ ਲਾ ਕੇ ਚਲੇ ਗਏ।
ਹਾਂਜੀ, ਉੱਠ ਵੀ ਗਏ। ਇਹ ਇਹ ਤਰਪਾਲਾਂ ਤੁਹਾਡੀਆਂ ਉਹੀ ਹੈ ਨਾ ਜਿਹੜੀਆਂ ਪਹੁੰਚਾਈਆਂ ਸੀ ਤੁਸੀਂ?
ਪਹੁੰਚਾਉਂਦੇ ਇਹ ਵੱਖ-ਵੱਖ ਜਿਨ੍ਹਾਂ ਨੂੰ ਲੋੜ ਆ ਫਿਰ ਸਮਾਨ ਥੱਲੋਂ ਕੱਢ ਕੇ ਉੱਪਰ ਰੱਖ ਲੈਂਦੇ ਆ।
ਅਰਸ਼ੋ, ਤਰਪਾਲਾਂ ਜ਼ਰੂਰ ਦਿਖਾਇਓ ਜਿਹੜੀਆਂ ਇੱਧਰ ਘਰਾਂ ਦੇ ਉੱਤੇ ਪਾਈਆਂ ਵੀ ਆ। ਇਹ ਇਹਨਾਂ ਨੂੰ ਤਾਂ ਕਰਕੇ ਇਹ ਦਿੱਤੀਆਂ ਜਾਂਦੀਆਂ ਸੀਚੇਵਾਲ ਸਾਹਿਬ ਵੱਲੋਂ ਵੀ ਤਾਂ ਕਿ ਉਹਨਾਂ ਦਾ ਜ਼ਰੂਰੀ ਸਮਾਨ ਢੱਕ ਜੇ।
ਕਿਸੇ ਦਾ ਕੋਈ ਉਹ ਸਭ ਤੋਂ ਉੱਪਰਲੀ ਥਾਂ ਤੇ ਧਰ ਲੈਂਦੇ ਆ ਵੀ ਥੱਲੇ ਤਾਂ ਮੀਂਹ ਆ ਗਿਆ, ਜਿਵੇਂ ਕੋਈ ਦਾਣੇ ਹੋਏ ਕੁਝ ਹੋਰ।
ਕੱਢ ਕੇ ਤਾਂ ਉੱਪਰ ਰੱਖ ਲੈਂਦੇ ਕੋਠੇ ਤੇ, ਤੇ ਉਹਦੇ ਉੱਤੇ ਫਿਰ ਉਹ ਤਰਪਾਲਾਂ ਪਾ ਦਿੰਦੇ ਆ ਵੀ ਜੇ ਘਰ ਵਿੱਚ ਪਾਣੀ ਜ਼ਿਆਦਾ ਵੀ ਚੜ੍ਹਿਆ ਹੋਊਗਾ, ਘੱਟੋ ਘੱਟ ਸਾਡਾ ਉਹ ਸਮਾਨ ਜਿਹੜਾ ਬਚੂ।
ਮੈਂ ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਦਾ, ਮੈਂ ਇੱਥੇ ਆਇਆ, ਮੈਨੂੰ ਇੱਕ ਬੰਦਾ ਟੱਕਰਿਆ ਆਉਂਦੇ ਨੂੰ ਹੀ, ਬਾਈ ਥਾਰ ਤੇ ਸੀਗਾ, ਮੈਨੂੰ ਕਹਿੰਦਾ ਸੱਚ ਦਿਖਾਇਓ। ਮੈਂ ਕਿਹਾ ਵੀ ਤੂੰ ਦੱਸ ਦੇ ਭਰਾਵਾ ਫਿਰ ਸੱਚ ਕੀ ਆ? ਕਹਿੰਦਾ ਸੱਚ ਇਹ ਆ ਵੀ ਸੀਚੇਵਾਲ ਸਾਹਿਬ ਕੋਈ ਹੈਲਪ ਨਹੀਂ ਕਰ ਰਹੇ ਲੋਕਾਂ ਦੀ। ਮੈਂ ਅੱਛਾ, ਮੈਂ ਕਿਹਾ ਬਾਈ ਕਿੰਨਾ ਟਾਈਮ ਹੋ ਗਿਆ ਤੈਨੂੰ? ਕਹਿੰਦਾ ਮੈਨੂੰ ਹੋ ਗਿਆ ਦੋ ਘੰਟੇ। ਮੈਂ ਬਾਈ ਸੱਤ ਦਿਨ ਤਾਂ ਸਾਨੂੰ ਹੋ ਗਏ, ਅਸੀਂ ਤਾਂ ਉਹਨਾਂ ਨੂੰ ਸੇਵਾ ਕਰਦੀ ਦੇਖੀ ਜਾਂਦੇ ਹਾਂ, ਤੈਨੂੰ ਦੋ ਘੰਟਿਆਂ 'ਚ ਇਹੋ ਜਿਹਾ ਕਿਹੜਾ ਸੱਚ ਦੇ ਗਿਆ? ਬਹੁਤ ਲੋਕ ਤੁਹਾਡੇ ਚੋਂ ਕਹਿਣਗੇ ਵਕਾਲਤ ਕਰਦਾ ਬਾਬਾ ਜੀ ਦੀ। ਜਿਹੜਾ ਵੀ ਬੰਦਾ ਬਾਈ ਗਰਾਊਂਡ ਤੇ ਸੇਵਾ ਕਰੂਗਾ ਉਹਦੀ ਵਕਾਲਤ ਕੀਤੀ ਜਾਊਗੀ, ਉਹਦੀਆਂ ਹੀ ਗਰੰਟੀਆਂ ਲਈ ਜਾਂਦੀਆਂ। ਫੇਸਬੁੱਕ ਤੇ ਇਕੱਲੀ ਪੋਸਟ ਪਾ ਕੇ ਇਹ ਕਹਿਣਾ ਵੀ ਮੈਂ ਪੰਜਾਬ ਦੇ ਨਾਲ ਆ, ਠੀਕ ਹੈ, ਕਿਸੇ ਦੀ ਕੋਈ ਮਜਬੂਰੀ ਹੋ ਸਕੇ ਨਹੀਂ ਆ ਸਕਦਾ, ਗੱਲ ਵੱਖਰੀ ਆ, ਪਰ ਜੇ ਆ ਸਕਦੇ ਹੋ ਤੇ ਫਿਰ ਵੀ ਕੋਈ ਉੱਥੇ ਬੈਠਾ ਹੀ ਕਿਸੇ ਨੂੰ ਮਾੜਾ ਕਹੀ ਜਾਂਦਾ, ਉਹਦੀ ਇਹ ਚੀਜ਼ਾਂ ਮੇਰੀ ਨਜ਼ਰ 'ਚ ਤਾਂ ਬਹੁਤ ਨੀਵੀਆਂ। ਚਲੋ ਆਪਾਂ ਕਿਵੇਂ ਉਧਰ ਨੂੰ, ਅੱਛਾ ਅੱਛਾ ਉਹ ਸਾਹਮਣੇ ਘਰੇ ਜਾਣਾ, ਅੱਛਾ ਇਹ ਗੱਲ ਕਰ ਰਹੇ ਹਾਂ। ਤੇ ਬਾਬਾ ਜੀ ਕੀ ਹੁਣ ਹਾਲਾਤ ਕੋਈ ਸੁਧਰਨ ਦੀ ਹੈ ਇੱਥੇ ਮੀਂਹ ਦੀ?
ਉਹ ਸੁਧਰੂ ਤਾਂ ਹੀ ਜੇ ਪਾਣੀ ਪਿੱਛੋਂ ਘਟੂਗਾ। ਇਸ ਵੇਲੇ ਵੀ ਅੱਜ ਪਾਣੀ ਵੈਸੇ ਕੱਲ੍ਹ ਨਾਲੋਂ ਘੱਟ ਆ ਥੋੜ੍ਹਾ ਜਿਹਾ, ਪਰ ਆ ਬਾਰਿਸ਼ਾਂ ਜਿਹੜੀਆਂ ਹੋ ਰਹੀਆਂ ਇਹਦੇ ਨਾਲ ਫਿਰ ਪਾਣੀ ਵੱਧ ਸਕਦਾ।
ਤੇ ਇੱਕ ਇਹ ਕਿਹਾ ਮੈਨੂੰ ਇੱਥੇ ਦੋ ਚਾਰ ਬੰਦਿਆਂ ਨੇ, ਉਹ ਕਹਿੰਦੇ ਅਸਲੀ ਯੁੱਧ ਤਾਂ ਉਦੋਂ ਸ਼ੁਰੂ ਹੋਣਾ ਜਦੋਂ ਪਾਣੀ ਉੱਤਰ ਜਾਣਾ, ਜਦੋਂ ਤੁਸੀਂ ਬੰਨ ਲਾਉਣੇ।
ਹਾਂ, ਉਹ ਆ ਨਾ ਕਿ ਜਦੋਂ ਹੁਣ ਤੱਕ ਇਹਨਾਂ ਦੇ ਜਿਹੜੇ ਅਸਲੀ ਹੈਗੇ ਆ ਬਹੁਤ ਘਰਾਂ ਤੋਂ ਜਾ ਵੀ ਚੁੱਕੇ ਆ, ਇਹ ਘਰਾਂ 'ਚ ਆਉਣਗੇ, ਫਿਰ ਇਹਨਾਂ ਨੇ ਉਹ ਜ਼ਮੀਨਾਂ ਨੂੰ ਸਵਾਰਨਾ, ਆਪਣਾ ਗਾਂਹ ਅਗਲੀ ਖੇਤੀ ਲਈ ਕਰਨੀ ਆ। ਬਾਕੀ ਜਿਹੜੇ ਹੈਗੇ ਆ ਬੰਨ ਤਾਂ ਉਦੋਂ ਵੱਜਣਗੇ ਜਦੋਂ ਪਾਣੀ ਸਾਰਾ ਨਿਕਲ ਗਿਆ, ਪਾਣੀ ਬਾਹਰ ਚਲੇ ਗਿਆ, ਉਦੋਂ ਮਗਰੋਂ ਜਿਹੜੀ ਲੋੜ ਆ। ਜਦੋਂ ਹੁਣ ਵੀ ਸੰਗਤ ਬਹੁਤ ਚਾਹੁੰਦੀ ਆ ਤੇ ਬਾਬਾ ਜੀ ਸੇਵਾ ਭੇਜੀ, ਅਸੀਂ ਕਿਹਾ ਹਜੇ ਤੁਸੀਂ ਅੜਕ ਜਾਓ, ਇੱਥੇ ਜੋ ਅਸੀਂ ਕਰ ਰਹੇ ਹਾਂ ਬਹੁਤ ਸੇਵਾ ਆ ਰਹੀ ਹੈ, ਪਰ ਇਹਨਾਂ ਨੂੰ ਹਜੇ ਇੱਕ ਦਿਨ ਨਹੀਂ, ਹਜੇ ਇਹਨਾਂ ਨੂੰ ਮਹੀਨਿਆਂ ਬੱਧੀ ਲੋੜ ਆ।
ਤੇ ਸਾਡਾ ਕੀ ਹੁੰਦਾ ਵੀ ਅਸੀਂ ਕੇਰਾਂ ਤਾਂ ਭਾਵੁਕ ਹੋਏ ਪੂਰੀ ਸੇਵਾ ਲਾ ਦਾਂਗੇ, ਫਿਰ ਲੋੜ ਜਦੋਂ ਉਦੋਂ
ਹਾਂ, ਉਦੋਂ ਕਿਸੇ ਨੇ ਨਹੀਂ ਪੁੱਛਣਾ, ਕਿਉਂਕਿ ਅੱਜ ਤਾਂ ਦੁਨੀਆ ਦੇ ਵਿੱਚ ਚੈਨਲ ਵਾਲੇ ਚੱਲਦੇ ਆ, ਹਰ ਕੋਈ ਦੇਖਦਾ, ਉੱਤੇ ਰੋਂਦਿਆਂ ਨੂੰ ਦੇਖਦਾ, ਇਹੋ ਜਿਹੇ ਹਾਲਾਤਾਂ 'ਚ ਦੇਖਦਾ, ਹਰ ਕੋਈ ਕਹਿੰਦਾ ਮੈਂ ਸੇਵਾ ਕਰਾਂ, ਪਰ ਜਿੱਦਣ ਇਹ ਥੋੜ੍ਹਾ ਜਿਹਾ ਨੋਰਮਲ ਹੋ ਗਿਆ, ਓਨਾ ਹੀ ਇਹ ਇਗਨੋਰ ਹੋ ਜਾਣਾ।
ਨਹੀਂ। ਅਸੀਂ ਤਾਂ ਦੋ ਵਾਅਦੇ ਇੱਥੇ ਕਰੇ ਆ। ਇੱਕ ਮਾਤਾ ਮਿਲੇ ਸੀ ਸਾਨੂੰ, ਉਹ ਕਹਿੰਦੇ ਵੀ ਮੇਰੀ ਚਾਰ ਕਿੱਲੇ ਜ਼ਮੀਨ ਸੀਗੀ ਤੇ ਉਹ ਪਿਛਲੇ ਸਾਲ ਉਹਨਾਂ ਨੇ ਉੱਥੇ ਰੇਤਾ ਰੂਤਾ ਚੁਕਾਇਆ ਹੁਣ ਤੇ ਐਤਕੀ ਫਸਲ ਖਰਾਬ ਹੋ ਗਈ। ਮੈਂ ਕਿਹਾ ਜੀ ਵੀ ਦੁਬਾਰੇ ਬਜਾਉਣ ਤੱਕ ਤਾਂ ਅਸੀਂ ਤੁਹਾਡੇ ਕੋਲੇ ਪੱਕੀ ਸੇਵਾ, ਇੰਨੀ ਕੁ ਤਾਂ ਅਸੀਂ ਵੀ ਸੇਵਾ ਕਿਹਾ ਵੀ ਭਾਈ ਸਾਨੂੰ ਦਿਓ ਤੁਸੀਂ, ਤੇ ਬਿਲਕੁਲ ਖੜਨਾ ਚਾਹੀਦਾ ਹੀ ਹੈ ਸਾਰਿਆਂ ਨੂੰ ਇਹ ਤਾਂ।
ਕਿਉਂਕਿ ਉਹ ਨਾ ਕਿ ਜਦੋਂ ਕੋਈ ਇਸ਼ੂ ਸਾਹਮਣੇ ਆਉਂਦਾ ਤੇ ਉਦੋਂ ਸਾਰੇ ਹੀ ਭਾਵੁਕ ਹੁੰਦੇ ਆ, ਹੌਲੀ ਹੌਲੀ ਇਹ ਜਿਹੜੀ ਚੀਜ਼ ਮਨ ਤੋਂ ਉਤਰ ਜਾਂਦੀ ਹੈ। ਪਰ ਅਸੀਂ ਪਹਿਲੀ ਵਾਰੀ ਵੀ ਉੱਧਰ ਵੀ ਕਹੇ ਵੀ ਅਸਲ ਜਿਹੜੀ ਹੈਗੀ ਆ ਕਿ ਇਹਨਾਂ ਦੇ ਬੰਨ ਉੱਚੇ ਹੋ ਜਾਣ, ਦੁਬਾਰਾ ਇਹ ਚੀਜ਼ ਆਪਾਂ ਨੂੰ ਪ੍ਰਸਾਦੇ ਵੰਡਣੇ ਨਾ ਪੈਣ, ਅਸੀਂ ਇਹਦੇ ਹੱਕ 'ਚ ਹਾਂ। ਕਿਉਂਕਿ ਜਿਹੜਾ ਹੈਗਾ ਇਸ ਤਰ੍ਹਾਂ ਉੱਜੜਨਾ, ਇਸ ਤਰ੍ਹਾਂ ਦੇ ਹਾਲਾਤ ਉਹਨਾਂ ਨੂੰ ਪਤਾ ਜਿਹੜੇ ਹੁਣ ਇੱਥੇ ਬੈਠੇ ਆ। ਤੁਸੀਂ ਦੇਖੋਗੇ ਕਿ ਇੱਥੋਂ ਕੋਈ ਚੀਜ਼ ਚਾਹੀਦੀ ਹੈ, ਰਾਤ ਨੂੰ ਕੋਈ ਬਿਮਾਰ ਹੋ ਜਾਂਦਾ, ਕਿੱਥੇ ਜਾਊ?
ਹਾਂ ਬਾਬਾ ਜੀ, ਪਰ ਇੱਕ ਗੱਲ ਹੋਰ, ਜਿਵੇਂ ਮੈਂ ਉਹੀ ਕਹਿ ਰਿਹਾ, ਜਿਵੇਂ ਹਵਾ ਚੱਲਦੀ ਹੈ, ਇਹ ਪਾਣੀ ਛੱਲਣ ਹੈ ਤਾਂ ਖੋਰਾ ਪਾਈ ਜਾਂਦਾ ਘਰਾਂ ਨੂੰ।
ਪਾਣੀ ਪਾਣੀ ਧੱਕੇ ਮਾਰਨ ਡਿਆ। ਹੋਰ ਕਿਉਂਕਿ ਜਿਹੜੀਆਂ ਸੱਲਾਂ ਹਨ, ਇਹ ਜਿਹੜੇ ਘਰ ਦੇ ਨੇੜੇ ਆ, ਇਹ ਸਭ ਤੋਂ ਜ਼ਿਆਦਾ ਨੁਕਸਾਨ ਕਰ ਰਹੀਆਂ, ਕਿਉਂਕਿ ਉਹਨੂੰ ਜਦੋਂ ਪਾਣੀ ਦੀ ਸੱਲ ਵੱਜਦੀ ਹੈ ਤੇ ਇਹ ਥੱਲਿਓਂ ਪਾਣੀ ਖੁਰਦਾ।
ਹਾਂ ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਲਿਆਓ ਜੀ ਲਿਆਓ।
ਹੋਰ ਸੁਣਾ, ਠੀਕ ਹੋਇਆ ਤੂੰ?
ਹਾਂਜੀ ਹਾਂਜੀ, ਪਿਆ ਫਰਕ ਅੱਗੇ ਨਾਲੋਂ ਬਾਬਾ ਜੀ।
ਬੰਦਾ ਹੀ ਰੁੜ ਚੱਲਿਆ।
ਸੱਟ, ਅੱਛਾ ਸੱਟ ਵੱਜ ਗਈ ਬਾਈ ਜੀ ਕੋਈ?
ਹਾਂਜੀ ਹਾਂਜੀ, ਸੱਟ ਵੱਜ ਗਈ।
ਕਿਵੇਂ ਜੀ?
ਦਾਲ ਦਾਲ ਇਹ ਜੀ ਬਾਦੀ
ਅੱਛਾ ਜੀ, ਢਾਈ ਲੱਖ ਦੀ ਮੱਝ ਰੁੜ ਚੱਲੀ ਸੀ ਵੀ ਪਾਣੀ 'ਚ।
ਪੂਛ ਫੜੀ ਸੀ ਇਹਨਾਂ ਨੇ।
ਇੱਕ ਮਿੰਟ ਮੈਂ ਆਉਣਾ, ਇੱਕ ਮਿੰਟ ਮੈਂ ਹੀ ਆ ਜਾਂਦਾ ਇੱਧਰ, ਚੱਪਲਾਂ ਲਾ ਲਾ।
ਕਿੰਨੇ ਬੰਦੇ?
ਦੋ ਜਣੇ ਜੀ।
ਹਾਂਜੀ, ਕੀ ਹੋਇਆ ਸੀ ਵੀਰੇ?
ਵੀਰੇ ਪ੍ਰੋਬਲਮ ਆ, ਪ੍ਰੋਬਲਮ ਆ ਜਿਹੜੀ ਪਾਣੀ ਆਇਆ ਤੇ ਮੱਝਾਂ ਛੱਡ ਬੈਠੇ ਹਾਂ। ਕੁਛ ਤਾਂ ਮੱਝਾਂ ਲੈ ਕੇ ਮੁੰਡੇ ਇੱਧਰ ਚਲ ਗਏ ਤੇ ਕੁਝ ਮੈਨੂੰ ਮੱਝ ਨੇ, ਮੱਝ ਸੀ ਜ਼ਿਆਦੀ ਵੱਡੀ ਮੱਝ ਸੀ, ਦੋ ਢਾਈ ਲੱਖ ਦੀ ਮੱਝ ਸੀ। ਉਹਨੇ ਜਦੋਂ ਇੱਥੋਂ ਮੈਂ ਤਾਰੀ ਨਾ ਘਰੋਂ, ਉਹਨੇ ਮੱਝ ਨੇ ਮੈਨੂੰ ਖਿੱਚ ਕੇ ਤੇ ਇੱਧਰ ਲੈ ਗਈ ਸਾਈਡ ਤੇ। ਉਹ ਬੜਾ ਮੁਸ਼ਕਲ ਮੈਂ ਹੋਇਆ, ਡੁੱਬ ਡੁੱਬ ਕੇ ਮੱਝ ਮਾਰ ਜਾਂਦੀ ਸੀ ਟੋਬੀ। ਉਹ ਥੱਲੇ ਮੁੜ ਕੇ ਨਾ ਮੈਨੂੰ ਸੱਟ ਲੱਗ ਗਈ, ਪਤਾ ਨਹੀਂ ਜਾ ਕੇ ਕਿਸੇ ਦੇ ਮੈਂ ਘਰੇ ਵੱਜਾਂ, ਜਾ ਕੇ ਉਹਦੇ ਵਿੱਚ ਵੱਜ ਗਿਆ ਜਾਂ ਮੇਰੇ ਉੱਤੇ ਉਹ ਮੱਝ ਚੜ੍ਹ ਗਈ। ਬੜੀ ਮੁਸ਼ਕਲ ਨਾਲ, ਬੜੀ ਮੁਸ਼ਕਲ ਨਾਲ ਉਹਦੀ ਜਾਨ ਬਚੀ ਬਾਈ।
ਆਹ ਤੁਹਾਡਾ ਪੈਰ ਤਾਂ ਹੀ ਬਾਈ ਉਹਦੇ ਕਰਕੇ ਨਾ।
ਹਾਂ ਹਾਂ, ਪੈ- ਪੈਰ ਉਹਦੇ ਕਰਕੇ ਬਾਈ ਹੋਇਆ ਪਿਆ, ਕਿਉਂਕਿ ਹੁਣ ਤਾਂ ਘਰੇ ਹੀ ਉਦਣ ਦਾ। ਅੱਗੇ ਮਾੜਾ ਮੋਟਾ ਪਾਰ ਅੰਦਰ ਜਲ ਜੀਦਾ ਸੀ, ਚੱਲ ਕੋਈ ਖਾਣ ਪੀਣ ਲੈ ਆਈਦਾ ਸੀ ਬੱਚਿਆਂ ਵਾਸਤੇ। ਹੁਣ ਤਾਂ ਬੱਚੇ ਵੀ ਕੱਢਤੇ ਘਰੋਂ। ਬਸ ਮਜਬੂਰੀ ਹੋ ਗਈ ਬਾਈ ਜੀ, ਬਹੁਤ ਜ਼ਿਆਦਾ ਬੜੀ ਮਜਬੂਰੀ ਹੋਈ ਪਈ।
ਤਾਂ ਉਹ ਬਾਈ ਜਿਹਦੇ ਕੋਲੇ ਆਪਾਂ ਜਾ ਕੇ ਆਏ ਆ, ਉਹਦੀ ਕਹਾਣੀ ਇਹ ਆ, ਉਹਦੀ ਪਹਿਲਾਂ ਮੱਝ ਰੁੜ ਗਈ ਤੇ ਮੱਝ ਨੂੰ ਬਚੋ ਸਾਂਭਦੇ ਸਾਂਭਦੇ ਨੇ ਉਹਦੇ ਸੱਟ ਆਪਦੇ ਵੱਜ ਗਈ ਆ, ਤੇ ਉਹਨੇ ਬੇੜੀ ਬੇੜੀ ਵੀ ਮੰਗੀ ਸੀਗੀ, ਤੇ ਬੇੜੀ ਉਹਨੂੰ ਮਿਲ ਜੂ ਜੀ?
ਨਹੀਂ, ਬੇੜੀ ਤਾਂ ਆਪਣੇ ਕੋਲ ਹੈਗੀ, ਜਦੋਂ ਆਵਾਜ਼ ਮਾਰਨਗੇ ਉਦੋਂ ਹੀ ਆਪਾਂ ਆ ਜਾਂਗੇ ਉਸੇ ਵੇਲੇ, ਕਿਉਂਕਿ ਫੋਨ ਹੈਗਾ ਇਹਦਾ, ਇਹਦਾ ਫੋਨ ਹੈਗਾ, ਕਿਉਂਕਿ ਹੁਣ ਆਪਾਂ ਇਕੱਲੇ ਇਕੱਲੇ ਨੂੰ ਤਾਂ ਦੇ ਨਹੀਂ ਸਕਦੇ।
ਅੱਛਾ ਉਸੇ ਵੇਲੇ। ਹਾਂ, ਪਰ ਇੱਥੋਂ ਠੀਕ ਹੈ ਜੀ। ਨਹੀਂ ਹਾਂ, ਵੀ ਜਦੋਂ ਲੋੜ ਆ ਉਦੋਂ ਪਹੁੰਚ।
ਲੋੜ ਹੋ ਗਈ ਉਸ ਵੇਲੇ। ਇੱਕ ਇਹ ਇਹ ਰਾਤ ਨੂੰ ਵੀ ਇੱਥੇ ਹਾਜ਼ਰ ਆ, ਰਾਤ ਨੂੰ ਵੀ ਪਰਸੋਂ ਚੌਥੇ ਨੇ ਚੌਦਾਂ ਬੰਦੇ ਕੱਢੇ।
ਅੱਛਾ ਜੀ, ਅੱਛਾ ਜੀ।
ਤੇ ਅਸੀਂ ਇਹਨੂੰ ਸਗੋਂ ਆਖਦੇ ਵੀ ਤੂੰ ਰਾਤ ਨੂੰ ਚਲਾਉਣਾ ਕਿੱਦਾਂ?
ਹਾਂ
ਕਹਿੰਦੇ ਬਾਬਾ ਜੀ ਰਾਤ ਨੂੰ ਚਾਂਦੀ ਚਾੜਨੀ ਹੁੰਦੀ ਹੈ। ਤੇ ਹੁਣ ਕੋਈ ਜਿਹੜੀ ਹੈਗੀ ਆ ਸੜਕ ਤੇ ਕੋਈ ਦੇਖਣੀ ਨਹੀਂ, ਸਿਰਫ ਖੰਭਾ ਦੇਖਣਾ ਹੁੰਦਾ ਜੀ।
ਬਾਬਾ ਜੀ, ਉਹ ਦੇਖਿਓ ਜਿਵੇਂ ਆਹ ਘਰ ਆ ਇੱਧਰਲੇ ਪਾਸਿਓਂ, ਉਹ ਥੱਲੋਂ ਪੂਰਾ ਪਾਣੀ ਖੋਰੀ ਤੁਰੀ ਆ।
ਹਾਂ ਹਾਂ, ਖੋਰੀ ਤੁਰੀ ਜਾਂਦਾ, ਕਿਉਂਕਿ ਢਾਹ ਇਧਰੋਂ ਪਾਣੀ ਇਹ ਆਇਆ ਵੀ ਇਧਰੋਂ ਆ।
ਹਾਂ
ਇਹਨਾਂ ਕੰਧਾਂ ਨੂੰ ਇਹਨਾਂ ਨੂੰ ਲੱਗੀ ਹੈ ਸਾਰਿਆਂ ਨੂੰ, ਜਿੰਨੇ ਵੀ ਹੈਗੇ ਘਰ ਇਹਨਾਂ ਦੇ ਉਦਣ ਦੇ ਇਹਨਾਂ ਦੇ ਦੁਆਲੇ ਆ, ਪਰ ਨਿਕਲੇ ਨਹੀਂ ਇਹ ਬੰਦੇ ਸਾਰੇ। ਤੇ ਕੋਸ਼ਿਸ਼ ਕਰ ਰਹੇ ਆ ਵੀ ਤੁਸੀਂ ਬਾਹਰ ਆ ਜਾਓ। ਪਾਣੀ ਕਿੰਨੇ ਬੰਦੇ ਆ? ਅੱਛਾ ਅੱਛਾ, ਠੀਕ ਠੀਕ ਠੀਕ।
ਉਹ
ਹਾਂ,
ਚੱਲ ਤੂੰ ਲੱਗ ਆ ਰੇ।
ਆ ਲੈ, ਹੋਰ ਦੇ ਦੇ, ਪਾ ਦੇ ਪਾ ਦੇ ਪਾ ਦੇ ਪਾ ਦੇ ਪਾ ਦੇ,
ਛੱਡ ਦੇ ਉਹਨੂੰ, ਪਾ ਦੇ ਭਾਈ ਉਹਨੂੰ ਭੁੱਖਾ ਹੋਣਾ।
ਆ ਲੈ।
ਚਲੋ ਜਰਨੈਲ ਭਾਈ।
ਆਇਆ। ਅੱਛਾ,
ਹਾਂਜੀ ਹਾਂਜੀ ਲੋ।
ਮਤਲਬ ਤੁਸੀਂ ਇਸ ਥਾਂ ਦੀ ਇਹ ਕਹਾਣੀ ਦੇਖੋ ਵੀ ਬੰਦਿਆਂ ਦਾ ਤਾਂ ਹਾਲ ਮਾੜਾ ਹੈਗਾ ਹੀ ਹੈਗਾ, ਉਹ ਜਾਨਵਰ ਆ ਜਿਹੜਾ ਦਰਵੇਸ਼ ਵਿਚਾਰਾ ਆਪਦੇ ਆਪ 'ਚ, ਉਹ ਵੀ ਮਤਲਬ ਉਹਨੂੰ ਵੀ ਕਿੰਨੀ ਭੁੱਖ ਲੱਗੀ ਹੋਊਗੀ ਕਿ ਉਹਨੇ ਵੀ ਜਿੰਨੀ ਤੇਜ਼ੀ ਨਾਲ ਜਿੰਨੀ ਭੁੱਖ ਨਾਲ ਰੋਟੀ ਖਾਧੀ ਆ। ਇਹ ਹਾਲਾਤ ਆ।
ਉਹਨੂੰ ਪਤਾ ਨਾ ਮੁੜ ਕੇ ਪਤਾ ਕੋਈ ਨਹੀਂ ਵੀ ਕਦੋਂ ਜਿਹੜੀ ਹੈਗੀ ਹੈ ਪ੍ਰਸਾਦਾ।
ਨਹੀਂ ਮੁੜ ਕੇ ਤੁਸੀਂ ਤਾਂ ਆਓਗੇ, ਸਾਨੂੰ ਇੰਨਾ ਤਾਂ ਪਤਾ।
ਆ ਨਹੀਂ, ਪਰ ਉਹ ਤਾਂ ਹੈ ਨਾ ਐਮਰਜੈਂਸੀ ਤਾਂ ਸਾਰਿਆਂ ਨੂੰ ਦਿਖਦੀ ਹੈ ਨਾ।
ਐਮਰਜੈਂਸੀ, ਹਾਂ ਬੰਦੇ ਦਾ।
ਕੱਲ ਵੀ ਅਸੀਂ ਇੱਕ ਇੱਕ
ਹਾਂਜੀ, ਉਧਰ ਵੀ ਖੜਾ ਇੱਕ। ਅੱਛਾ, ਉਧਰ ਵੀ ਖੜੇ ਆ। ਅੱਛਾ, ਉਹ ਅਲੱਗ ਘਰ ਹੈਗਾ, ਠੀਕ ਆ। ਅੱਛਾ ਅੱਛਾ, ਨਹੀਂ ਮੈਂ ਕਿਤੇ ਇੱਕ ਹੈਗਾ, ਇਹ ਇੱਕ ਹੋਰ ਘਰੇ ਆਪਾਂ ਚੱਲੇ ਆ ਇਸ ਵੇਲੇ।
ਕੁੱਤਾ ਕੁੱਤਾ ਵੀ ਰੋਟੀਆਂ ਸਟੋਰ ਕਰ ਰਿਹਾ ਸੀ।
ਕੱਲ ਉਹਨੂੰ ਪਤਾ ਨਾ, ਕੱਲ ਵੀ ਅਸੀਂ ਉਹ ਪਰੇ ਕਰਕੇ
ਹਾਂ ਹਾਂ ਹਾਂ, ਅੱਛਾ, ਮੈਨੂੰ ਨੌਲੀ ਸਾਹਿਬ ਸਾਡੇ ਸੀਨੀਅਰ ਆ, ਇਹਨਾਂ ਨੇ ਗੱਲ ਦੱਸੀ, ਪੱਤਰਕਾਰ ਨੇ ਸਾਡੇ ਸੀਨੀਅਰ, ਤੇ ਇਹਨਾਂ ਨੇ ਗੱਲ ਦੱਸੀ ਵੀ ਇੱਕ ਕੁੱਤਾ ਵੀ ਰੋਟੀਆਂ ਚੱਕ ਕੇ ਉੱਪਰ ਵੱਲ ਜਾ ਕੇ ਸਟੋਰ ਕਰ ਰਿਹਾ, ਵੀ ਉਹਨੂੰ ਵੀ ਪਤਾ ਵੀ ਇਹ ਮੁਸੀਬਤ ਹੈ ਘੜੀ। ਹਾਂ, ਮੁਸੀਬਤ ਹੈ ਘੜੀ ਕਿਹੋ ਜਿਹੀ ਹੈ। ਇੱਥੇ ਪਸ਼ੂ ਬਹੁਤ ਰੱਖਦੇ ਆ ਬਾਬਾ ਜੀ ਸਾਰੇ।
ਪਸ਼ੂ ਇਹ ਦੁੱਧ ਪਾਉਂਦੇ ਆ ਨਾ, ਕਿਉਂਕਿ ਦੁੱਧ ਇਹਨਾਂ ਦਾ ਵਿਸ਼ੇਸ਼ ਜਿਹੜਾ ਹੈਗਾ ਇਹਨਾਂ ਦਾ, ਕਿਉਂਕਿ ਪਸ਼ੂ ਨੇ ਤਾਂ
ਫਸਲ ਆ, ਉਹਨਾਂ ਦਾ ਛੇ ਮਹੀਨੇ ਬਾਅਦ ਪੈਸੇ ਦੇਣੇ, ਦੁੱਧ ਦੇ ਤਾਂ ਰੋਜ਼ ਦੇਣੇ ਪੈਸੇ।
ਅੱਛਾ ਜੀ,
ਦੁੱਧ ਦਾ ਤਾਂ ਕਾਰੋਬਾਰ ਜਾਣੀ ਕਿ ਰੋਜ਼ ਦਾ ਚੱਲਦਾ, ਜੇ ਕਰਦਾ ਖਰਚਾ ਦੁੱਧ ਤੇ ਹੀ ਚੱਲਦਾ।
ਹਾਂ
ਹਰੇਕ ਘਰ ਡੰਗਰ ਹੈ,
ਪ੍ਰਸ਼ਾਦ ਰੱਖਿਆ।
ਹਾਂ, ਮੈਂ ਵੀ ਦੇਖਿਆ ਇੱਥੇ ਹਰ ਘਰੇ ਪਸ਼ੂ ਆ ਤੇ ਵਧੀਆ ਲੋਕ ਉਹ ਮਤਲਬ ਚੰਗੇ ਤਰ੍ਹਾਂ ਪਾਲਦੇ ਆ ਪਸ਼ੂਆਂ ਨੂੰ।
ਕਿਉਂਕਿ ਝੋਨਾ ਤਾਂ ਹੁਣ ਮਰ ਗਿਆ ਵਾ, ਤੇ ਜਿਹੜੇ ਹੁਣ ਪਸ਼ੂਆਂ ਤੋਂ ਰੋਜ਼ ਦੁੱਧ ਆਪਣੇ ਗੁਜ਼ਾਰਾ ਚਲੋ ਆਪਣਾ ਕਰ ਲੈਣਗੇ। ਆਪਣੇ ਆ ਪ੍ਰਸ਼ਾਦ ਵੀ ਦੇ ਦੇ ਭਾਜੀ। ਪਾਣੀ ਹੈਗਾ ਮੇਰਾ ਵੀਰ?
ਜੇ ਲੋੜ ਹੈ ਤਾਂ ਲੈ ਲਓ ਹੋਰ।
ਨਹੀਂ ਨਹੀਂ, ਪਾਣੀ
ਆ ਲਓ, ਆ ਲਓ ਪ੍ਰਸਾਦ
ਆ ਬਿਸਕੁਟ ਲੈ ਲਓ ਥੋੜੇ ਰੋਜ਼।
ਜੱਗੇ, ਲਾਈਟ ਦਿਨੇ ਬੰਦ ਹੁੰਦੀ ਆ? ਲਾਈਟ ਦਿਨੇ ਬੰਦ ਵਾ ਯਾਰ, ਰਾਤ ਨੂੰ ਬੱਤੀ ਨਹੀਂ, ਤਾਰ ਲੱਥ ਗਈ ਆ ਤੇ ਬੇੜੀ ਤੋਂ ਬਗੈਰ ਤਾਰ ਨਹੀਂ ਲੱਗਣੀ ਹੁਣ।
ਆਵੇ ਆ
ਆ ਲਓ ਆ ਲਓ।
ਡਰ ਡਰਿਆ
ਚਲਿਏ, ਚਲੋ ਜਰਨੈਲ ਭਾਈ।
ਇੱਕ ਮਿੰਟ, ਮੈਂ ਪਹਿਲਾਂ ਤਾਂ ਇਹਨਾਂ ਬਾਈ ਨੂੰ,
ਇਹ ਵੀਰ ਦੀ ਬਹੁਤ ਕੁਰਬਾਨੀ ਆ।
ਜੀ ਜੀ
ਇੱਕ ਮਿੰਟ।
ਬਹੁਤ ਲੋਕ ਇੱਥੇ ਕਹਿੰਦੇ ਆ, ਮੈਂ ਤੁਹਾਨੂੰ ਮਤਲਬ ਜਿੱਥੇ ਆ ਵੀ ਸੇਵਾ ਕੌਣ ਕਰ ਰਿਹਾ, ਤੁਸੀਂ ਤੁਸੀਂ ਦੱਸੋ ਬਾਬਾ ਜੀ ਪਹੁੰਚ ਰਿਹਾ ਤੁਹਾਡੇ ਕੋਲੇ? ਪ੍ਰਸ਼- ਨੇੜੇ ਆ ਜਾਓ ਮਾੜਾ ਜਿਹਾ, ਨੇੜੇ ਆ ਜਾਓ ਜੀ।
ਬਹੁਤ ਬਾਬਾ ਜੀ, ਬਹੁਤ ਸਾਡੀ ਹੈਲਪ ਬਾਬਾ ਜੀ ਬਹੁਤ ਕਰਨ ਡਿਆ ਵਾ। ਇਹ ਨਾ ਹੁੰਦੇ ਤੇ ਅਸੀਂ ਤੇ ਭੁੱਖੇ ਮਰ ਜਾਂਦੇ।
ਰੋਟੀ ਪਾਣੀ ਸਾਨੂੰ ਸਾਰਾ ਕੁਝ ਪਹੁੰਚਾਉਣ ਡਏ, ਤਰਪਾਲਾਂ ਤਰਪਾਲਾਂ, ਰੋਟੀ,
ਤਰਪਾਲਾਂ ਵੀ ਮਿਲਦੀਆਂ ਸਾਨੂੰ,
ਨੇੜੇ ਆ ਜਾਓ ਬਾਈ ਤੁਸੀਂ ਵੀ।
ਬੱਚਿਆਂ ਦੇ ਬਿਸਕੁਟ ਵਗੈਰਾ ਸਾਰਾ ਕੁਝ ਸਾਨੂੰ ਬਾਬਾ ਜੀ ਪਹੁੰਚਾਉਣ ਡਏ ਆ।
ਹਰ ਇੱਕ ਚੀਜ਼ ਸਾਨੂੰ ਮਿਲਦੀ। ਹਾਂਜੀ, ਸਾਡੇ ਘਰਾਂ ਆਲੇ ਦੁਆਲੇ ਸਾਰਾ ਘੁੰਮ ਕੇ ਆਣ ਕੇ ਵੇਖ ਕੇ ਸਾਨੂੰ ਤਰਪਾਲ ਵੀ ਦਿੱਤੀ, ਸਮਾਨ ਢੱਕੋ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ। ਬਾਕੀ
ਹਾਂਜੀ ਹਾਂਜੀ, ਅਸੀਂ ਉਹ ਸਮਾਨ ਢੱਕਿਆ, ਪੇਟੀ ਆ, ਘਰ ਦਾ ਸਮਾਨ ਜਿਹੜਾ ਵਾ, ਦਾਣੇ ਢੱਕੇ ਆ।
ਅੱਛਾ, ਫਿਰ ਕੀ ਢਕਿਆ ਤੁਸੀਂ? ਹਾਂ,
ਹਾਂਜੀ, ਅੰਦਰੋਂ
ਤੇ ਬਾਕੀ ਉਹ ਵੀਰ ਜੀ ਦੀ ਬਹੁਤ ਕੁਰਬਾਨੀ ਆ। ਕਿਸੇ ਦੀ ਬੱਤੀ ਖਰਾਬ ਹੋਵੇ, ਰਾਤ ਵੀ ਨਹੀਂ ਸੌਂਦਾ, ਰਾਤ ਵੀ ਇਹਨੇ ਬੱਤੀ ਬਣਾਉਣੀ ਬਣਾਉਣੀ ਆ।
ਬਾਬਾ ਚਾਹੀਦੀ ਹੈਗੀ, ਪਰ ਚਲੋ ਇੰਨੀਆਂ ਹੁਣ ਕੀ ਲਈ ਜਾਣੀਆਂ ਤੁਹਾਡੇ ਕੋਲ। ਸਾਡੇ ਥੋੜ੍ਹੇ ਜਿਹੇ ਨਾ
ਜੇ ਕੋਈ ਖੰਭਾ ਡਿੱਗ ਪਿਆ ਵਾ ਤਾਂ ਇਹਨੇ ਤਾਰਾਂ ਕੱਟ ਕੇ ਬੱਤੀ ਚਾਲੂ ਉਸੇ ਵੇਲੇ ਕਰਨੀ।
ਤਾਂ ਬਣਾਉਂਦਾ ਇਹ ਉਸੇ ਵੇਲੇ ਹੀ, ਇਹ ਉਸੇ ਵੇਲੇ ਹੀ ਕਰਦਾ।
ਬਹੁਤ ਕੁਰਬਾਨੀ ਉਹ ਵੀਰ ਜੀ ਦੀ।
ਬਹੁਤ ਕੁਰਬਾਨੀ, ਜਦੋਂ Phone ਕਰੀ ਉਦੋਂ ਉਸੇ ਵੇਲੇ ਆਉਂਦਾ।
ਹਾਂਜੀ, thank you. ਹਾਂਜੀ।
ਹਾਂਜੀ ਹਾਂਜੀ।
ਤਾਂ ਸੌਰੀ, ਮੈਂ ਮਾਫੀ ਚਾਹਣਾ, ਮੈਂ ਥੋੜਾ ਢੱਕਣ ਜਾ ਖੋਲ ਗਿਆ।
ਆ ਲਓ ਸਮਾਨ
ਤਾਂ ਮੈਂ ਤਾਂ ਹੀ ਉੱਥੇ ਉਤਰ ਕੇ ਗਿਆ ਵੀ ਭਾਈ ਸ਼ਾਇਦ ਮੇਰੇ ਬੋਲਾਂ ਤੇ ਯਕੀਨ ਤੁਹਾਨੂੰ ਨਾ ਹੋਵੇ ਤਾਂ ਤੁਸੀਂ ਆਪ ਲੋਕਾਂ ਤੋਂ ਆ ਕੇ ਪੁੱਛ ਲਓ। ਬਸ ਦੂਰ ਬੈਠ ਕੇ ਕਿਸੇ ਵੀ ਬੰਦੇ ਬਾਰੇ ਆਪਦੀ ਰਾਏ ਨਾ ਬਣਾਓ, ਮੈਦਾਨ 'ਚ ਆ ਕੇ ਦੇਖੋ ਜਿੱਥੇ ਕੰਮ ਹੋ ਰਿਹਾ ਕਿ ਉੱਥੇ ਕੀ ਹਾਲਾਤ ਆ। ਮੈਂ ਇਹ ਵੀਡੀਓ ਦਾ ਸਾਰਾ ਮਕਸਦ ਇਹੀ ਸੀ ਕਿ ਤੁਹਾਨੂੰ ਦਿਖਾਉਣਾ ਸੱਚ। ਤੇ ਇੱਕ ਗੱਲ ਹੋਰ, ਜੇ ਤੁਸੀਂ ਆਵੋ ਫਿਰ ਬਾਬਾ ਜੀ ਨੂੰ ਕਹੋ ਵੀ ਬਾਬਾ ਜੀ ਇੱਕ ਮਿੰਟ ਬੂਟ ਲਾਇਓ, ਤੇ ਇਹਨਾਂ ਦੇ ਪੈਰ ਜਿਹੜੇ ਗਲਿਆ ਪਿਆ ਮਾਸ, ਤੁਹਾਨੂੰ ਪਤਾ ਲੱਗ ਜੂ ਵੀ ਇੱਥੇ ਕੰਮ ਕੌਣ ਕਰਦਾ। ਤੁਹਾਡਾ ਧੰਨਵਾਦ। ਮੈਂ ਇਹ ਨਹੀਂ ਕਹਿੰਦਾ ਕਿ ਬਾਕੀ ਲੋਕ ਕੰਮ ਨਹੀਂ ਕਰਦੇ, ਹਰ ਬੰਦੇ ਦਾ ਆਪਦਾ ਰੋਲ ਹੈ। ਜਿਨ੍ਹਾਂ ਕੋਲੇ ਵੱਡੇ ਬੇੜੇ ਆ ਉਹ ਵੀ ਆਪਦੇ ਲੱਗੇ ਵੇ ਆ। ਹਰ ਬੰਦੇ ਨੇ ਆਪਦਾ ਕਾਰਜ ਜੋ ਕੁਦਰਤ ਨੇ ਉਹਨੂੰ ਬਖਸ਼ਿਆ ਉਹ ਕੀਤਾ। ਕਿਸੇ ਨੂੰ ਡਿਸਕ੍ਰੈਡਿਟ ਨਹੀਂ ਕਰਦੇ ਆਪਾਂ, ਘਟਾਉਂਦੇ ਨਹੀਂ ਕਿਸੇ ਨੂੰ, ਪਰ ਜੋ ਕਰ ਰਿਹਾ ਉਹਨੂੰ ਸਨਮਾਨ ਕਰਨਾ ਸਾਡਾ ਫਰਜ਼ ਹੈ। ਧੰਨਵਾਦ ਬਾਬਾ ਜੀ, ਬਹੁਤ ਸਮਾਂ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇੱਥੇ ਗਰਾਊਂਡ ਰਿਐਲਿਟੀ ਦੇਖੀ ਹੈ, ਕਿਉਂਕਿ ਇੱਧਰ ਤਾਂ ਬਹੁਤ ਘੱਟ ਆਉਂਦਾ ਹੀ ਨਹੀਂ ਕੋਈ ਵੀ, ਕਿਉਂਕਿ ਇਸ ਏਰੀਏ 'ਚੋਂ ਪਾਣੀ ਆਇਆ, ਇੱਧਰੋਂ ਸਾਰੇ ਕੱਢ ਕੇ ਲਗਾਏ ਆ। ਆ ਜਿੰਨੇ ਵੀ ਘਰ ਆ ਜਿਹੜੇ ਹੁਣ ਨਹੀਂ ਨਿਕਲੇ, ਉਹਨਾਂ ਦੇ ਕੂਕਰ ਵੀ ਇੱਥੇ, ਉਹਨਾਂ ਨੂੰ ਵੀ ਰੋਟੀ ਪਾ ਕੇ ਜਾਂਦੇ ਆ। ਜੇ ਤਾਂ ਆਪ ਚਲੇ ਗਏ, ਉਹਨਾਂ ਦੇ ਕੁੱਤੇ ਉੱਥੇ ਆ, ਤੇ ਉਹ ਇਸ ਕਰਕੇ ਉਹਨਾਂ ਛੱਡੇ ਹੋਏ ਵੀ ਰਾਤ ਨੂੰ ਕੋਈ ਇਹਨਾਂ ਸਮਾਨ ਨਾ ਚੱਕ ਲੈ। ਉਹਨਾਂ ਨੂੰ ਵੀ ਜਿਹੜੀ ਹੈਗੀ ਆ ਦੇਖ ਕੇ ਜਿੱਥੇ ਕੁੱਤਾ, ਇਹਨਾਂ ਨੂੰ ਇਹਨੂੰ ਪਤਾ ਮੁੰਡੇ ਨੂੰ ਸਾਰੇ ਨੂੰ। ਅਸਲ ਰੀਅਲ ਹੀਰੋ ਇਹ ਆ ਸਾਰੇ ਇਸ ਏਰੀਏ ਦਾ, ਕਿਉਂਕਿ ਉਦਣ ਤੋਂ ਇਹ ਲੱਗਾ ਹੋਇਆ। ਇਹਦਾ ਘਰ ਵੀ ਇਹਦੇ ਆਪ ਦਾ ਵੀ ਸੌ ਖੇਤ ਜ਼ਮੀਨ ਜਿਹੜੀ ਹੈਗੀ ਝੋਨਾ ਸੀ ਚੌਂ ਭਰਾਵਾਂ ਦਾ, ਖਤਮ ਹੋ ਗਿਆ। ਰੀਅਲ ਇਹ ਲੱਗਾ ਹੋਇਆ, ਲੱਗੇ ਹੋਏ ਸਾਰਾ ਟੱਬਰ ਹੀ ਲੱਗਾ ਹੋਇਆ।
ਫਿਰ ਵੀ ਆਪ ਲੱਗੇ। ਮੈਂ ਬਾਈ ਤੁਹਾਡੇ ਨਾਲ ਸਪੈਸ਼ਲ ਗੱਲ ਕਰੂੰਗਾ ਇਹ ਤੋਂ ਬਾਅਦ, ਹੁਣ ਆਪਣੀ ਗੱਲਬਾਤ ਬਾਹਲੀ ਲੰਬੀ ਹੋ ਗਈ।
ਨਹੀਂ ਨਹੀਂ, ਇਹਨੇ ਤਾਂ ਪਤਾ ਨਹੀਂ ਕਿੰਨੇ ਬੰਦੇ ਇੱਥੋਂ ਕੱਢੇ ਹੋਣਗੇ ਤੇ ਕਿੰਨਾ ਕਿੰਨਿਆਂ ਦਾ ਸਮਾਨ ਕੋਈ ਛੱਡਿਆ ਨਹੀਂ।
ਹਾਂ
ਜੇ ਹੁਣ ਤੱਕ ਵੀ ਰਾਤ ਵੀ ਸਾਰੀ, ਹੁਣ ਰਾਤ ਨੂੰ ਵੀ ਇਹਨੇ ਕਿਸ਼ਤੀ 'ਚ ਹੀ ਸੌਣਾ ਬਾਹਰ ਨਿਗਾ।
ਹਾਂ
ਤੇ ਜਦੋਂ ਵੀ ਕੋਈ ਆਇਆ ਕਹਿਣਾ ਰਾਤ ਨੂੰ ਫੋਨ ਤੇ ਚਲੋ ਉੱਥੇ, ਜੇ ਡਾਕਟਰ ਨੂੰ ਲੋੜ ਹੈ ਤਾਂ ਡਾਕਟਰ ਨੂੰ ਲੈ ਕੇ, ਜੇ ਮਰੀਜ਼ ਨੂੰ ਲੈ ਕੇ ਆਉਣਾ ਤਾਂ ਮਰੀਜ਼ ਨੂੰ ਲੈ ਆਉਣਾ ਉੱਥੇ।
ਹਾਂ
ਫਿਰ ਇਹਦੇ ਕੋਲ ਜਿਹੜੀ ਹੈਗੀ ਆ ਸਾਰੀ ਉੱਥੇ ਸਾਧਨ ਦਿੱਤੇ ਹੋਏ, ਕਿਸ਼ਤੀਆਂ ਸਾਰੀਆਂ ਇਹਦੇ ਅੰਡਰ ਹੀ ਚੱਲ ਰਹੀਆਂ।
ਅ, ਤਿੰਨ ਕਿਸ਼ਤੀਆਂ ਇੱਥੇ, ਚਾਰ ਆ, ਇੱਕ ਤਿੰਨ ਚੱਲ ਰਹੀਆਂ, ਇੱਕ ਉੱਥੇ ਖੜੀ ਹੈ। ਜੇ ਉਹ ਕਬ ਦੂਸਰੀ ਕਿਸ਼ਤੀ ਆਪਾਂ ਉਹਨਾਂ ਨੂੰ ਦੇ ਦਈਏ ਉੱਥੇ ਜਿਹੜੇ ਹੈਗੇ ਕਹਿੰਦੇ ਉਧਰ ਤੇ ਤਾਰਾਂ ਤੁਰਾਂ ਨਹੀਂ ਹੈ। ਜੀ ਜੀ, ਉਹ ਦਰਿਆ ਦੇ ਵਿੱਚ ਦੀ ਚੱਲ ਜੂਗੀ ਕਿ ਨਹੀਂ, ਤੇ ਉਹਦਾ ਕਰ ਲੈਣਾ।
ਅਸੀਂ ਉਹ ਘਰੇ ਕੱਲ ਦਵਾਈ, ਉਹ ਮਾਤਾ ਬਿਮਾਰ ਨੇ, ਉਹਨਾਂ ਨੂੰ ਦਵਾਈ ਵੀ ਕੱਲ ਡਾਕਟਰ ਸਵੈਮਾਨ ਦੀ ਟੀਮ ਆਈ ਵੀ ਹੈ ਜਿਹੜੀ ਇੱਥੇ।
ਲੈ ਕੇ ਗਏ ਸੀ ਆਪਣੇ, ਉਹ ਲੈ ਕੇ ਆਏ ਸੀਗੇ ਆਪਣੀ ਕਿਸ਼ਤੀ ਵਿੱਚ, ਉਹਨਾਂ ਸਾਰਿਆਂ ਨੇ ਇੱਧਰ ਗੇੜਾ ਗੂੜਾ ਦਵਾਇਆ।
ਹਾਂ, ਉਹ ਉੱਥੇ। ਹਾਂ,
ਅੱਜ ਵੀ ਦੂਸਰੀ ਕਿਸ਼ਤੀ ਡ- ਡਾਕਟਰਾਂ ਨੂੰ ਲੈ ਕੇ ਚੱਲੀਏ।
ਠੀਕ ਹੈ ਜੀ। ਤਾਂ ਮਿਹਰਬਾਨੀ ਤੁਹਾਡੀ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ, ਜਿਉਂਦੇ ਵਸਦੇ ਰਹੋ।